Thank you ਸਾਡਾ ਸ਼ਾਨਯਕ कुझु असां सारे पिचे ਜੀ ਲੌਂ ਮਾਰ ਲਿਆ ਹੈ ਹੋ ਗਿਆ ਜੀ ਮਿਹਰਬਾਨੀ ਪਿਆਰੀਆਂ ਨੂੰ ਸਤਿ ਸ੍ਰੀ ਅਕਾਲੋ ਤੁਹਾਡਾ ਆਪਣਾ ਨਾਮ ਜੀ ਬਾਬਾ ਜੀ ਬਲਸਨ ਜੀ ਦੇ ਮੇਲੇ ਤੇ ਕੀ ਕਹਿਣਾ ਚਾਹੁੰਦੇ ਆ ਅੱਜ ਬਾਬਾ ਜੀ ਦਾ 103ਵਾਂ ਦਿਹਾੜਾ ਹੈ ਇਸ ਦੀ ਲੱਖ ਲੱਖ ਵਧਾਈ ਸਾਰੀ ਸੰਗਤ ਨੂੰ ਜਿਹੜੀ ਸੰਗਤ ਆ ਰਹੀ ਹੈ ਇੰਨੀ ਮੌਸਮ ਗਰਮੀ ਦੇ ਵਿੱਚ ਤੇ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜਰੀਏ ਸਾਰੇ ਨਾਨਕ ਲੇਵਾ ਨਾਨਕ ਨਾਮ ਲੇਵਾ ਸੰਗਤ ਨੂੰ ਵਧਾਈ ਤੇ ਅਸੀਂ ਥੋੜਾ ਜਿਹਾ ਉੱਪਰ ਛੋਟਾ ਜਿਹਾ ਉਪਰਾਲਾ ਕਰਕੇ ਇੱਥੇ ਤੁਸੀਂ ਵੇਖਣੋ ਪਿੱਛੇ ਸ਼ਬੀਲ ਲੱਗੀ ਆ ਇਧਰ ਪੰਗੂਰ ਛੋਲਿਆਂ ਦੀ ਇਧਰ ਜਲ ਜੀਰੇ ਦੀ ਬਾਕੀ ਸੇਵਾ ਕੱਲ ਤੋਂ ਚੱਲ ਰਹੀ ਆ ਅੱਜ ਜਿਹੜੀ ਸੇਵਾ ਆਏ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ 에어ਪੋਰਟ ਤੇ ਭਾਵੇਂ ਕੱਚੇ ਆ ਕਿ ਭਾਵੇਂ ਪੱਕੇ ਆ ਟੈਕਸੀ ਐਸੋਸੀਏਸ਼ਨ ਆ ਮੁਜੇ ਫਾਇਰ ਡਿਪਾਰਟਮੈਂਟ ਦੇ ਆ ਬਾਕੀ ਹੋਰ ਵੀ ਜਿੰਨੇ ਐਸੋਸੀਏਟਡ ਆ ਜਿਨ੍ਹਾਂ ਦਾ ਰੋਜੀ ਰੋਟੀ ਬਾਬੇ ਜਵੰਤ ਸਿੰਘ ਜੀ ਦੇ ਗੁਰਦੁਆਰੇ ਤੇ ਸਥਿਤ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਤੇ ਜੁੜਿਆ ਉਹਨਾਂ ਦੀ ਇਹ ਉਪਰਾਲਾ ਬਾਕੀ ਜੀ ਆਇਆਂ ਨੂੰ ਤੁਹਾਡੇ ਸਵਾਗਤ ਕਿੰਨੇ ਦਿਨ ਕਿੰਨੇ ਦਿਨ ਪਹਿਲਾਂ ਇਹ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਇਹ ਮੇਲੇ ਦੀਆਂ ਤਿਆਰੀਆਂ ਤੁਸੀਂ ਇਸ ਹਿਸਾਬ ਨਾਲ ਲੋ ਕਿ ਕੱਲ ਤੋਂ ਅਗਲੇ ਸਾਲ ਤੇ ਮੇਲੇ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ ਕਿੰਨੇ ਟਾਈਮ ਤੋਂ ਆਪਾਂ ਲੰਗਰ ਦਾ ਉਪਰਾਲਾ ਕਰਦੇ ਪਏ ਇਹ ਲੰਗਰ ਦਾ ਉਪਰਾਲਾ ਸੰਗਤ ਨਾਲ ਸਿਸਟਮ ਨਾਲ ਵੇਖੋ ਉਪਰਾਲਾ ਕਿ ਕੋਈ ਇੱਕ ਜਣਾ ਨਹੀਂ ਕਰਦਾ ਇੱਥੇ ਕੜੀ ਨਾਲ ਕੜੀ ਜੁੜੀ ਆ ਚੇਨ ਨਾਲ ਚੇਨ ਜੁੜੀ ਆ ਉਪਰਾਲਾ ਬਾਕੀ ਸੰਗਤ ਦਾ ਸਹਿਯੋਗ ਆ ਥਾਂ ਮਿੱਥੇ ਆ ਕਮੇਟੀ ਹੈਗੀ ਆ ਕਮੇਟੀ ਡਿਸਾਈਡ ਕਰਦੀ ਬਾਕੀ ਸਿਕਿਉਰਿਟੀ ਇਹਦੇ ਨਾਲ ਪ੍ਰਸ਼ਾਸਨ ਅੰਮਰ ਸਰ ਪ੍ਰਸ਼ਾਸਨ ਤੇ ਬਾਕੀ ਜਿਹੜੀ 에어ਪੋਰਟ ਦੀ ਸਿਕਿਉਰਿਟੀ ਸਾਰਾ ਦਾ ਇੱਕ ਤਾਲਮੇਲ ਆ ਜੋ ਕਿ ਬਿਹਾਈਂਡ ਦਾ ਸਕਰੀਨ ਆ ਉਹ ਤੁਹਾਨੂੰ ਦਿਖੇਗਾ ਨਹੀਂ ਪਰ ਇੱਕ ਇੱਕ ਚੱਪੇ ਚੱਪੇ ਦੇ ਸਿਕਿਉਰਿਟੀ ਆ ਪੁਲਿਸ ਦਾ ਪ੍ਰਬੰਧ ਹੋ ਗਿਆ ਪੂਰਾ ਨਾਕਾਵਾ ਪੂਰਾ ਜਿੱਧਰ ਦੀ ਆਉਣਾ ਵਾ ਜਿੱਧਰ ਦੀ ਆ ਮਿੱਥੇ ਹੋਏ ਥਾਂ ਵਾ ਤੇ ਜਿਹੜੇ ਵੀ ਸਟਾਲ ਲੱਗੇ ਆ ਜਿਹੜੀ ਸੰਗਤ ਆ ਰਹੀ ਜਾਰੀ ਤੁਹਾਨੂੰ ਦਿਖਣ ਲਈ ਆ ਇਹ ਸਾਰਾ ਪ੍ਰੀ ਪਲਾਨਡ ਆ ਬਾਕੀ ਸੰਗਤ ਦਾ ਸਹਿ ਹੋਗਾ ਸੰਘਾ ਲੰਗਰ ਜਿਹੜਾ ਵਾ तकरीबन ਸਮੂਹ ਸੰਗਤਾਂ ਨੇ ਬਹੁਤ ਜਗ੍ਹਾ ਲਾਇਆ ਤੁਹਾਡਾ ਲੰਗਰ ਦੇਖਦੇ ਆ ਕਿ तकरीबन ਸਭ ਤੋਂ ਵੱਡਾ ਲੰਗਰ ਆ ਇਹ ਕਿਸ ਤਰ੍ਹਾਂ ਸਾਰਾ ਤੁਸੀਂ ਅਰੇਂਜ ਕਰਦੇ ਹੋ ਵੇਖੋ ਲੰਗਰ ਲੰਗਰ ਆ ਭਾਵੇਂ ਉਹ ਫੁਲਕੇ ਦਾ ਦਾਲ ਦਾ ਭਾਵੇਂ ਛੋਟਾ ਲੰਗਰ ਕੋਈ ਵੱਡਾ ਤੇ ਕੋਈ ਛੋਟਾ ਨਹੀਂ ਆ ਬਾਕੀ ਇਹ ਜਰੂਰ ਆ ਕੋਹ ਲੰਗਰ ਪੁਰਾਣੇ ਨੇ ਕੋਹ ਨਵੇਂ ਨੇ ਜੁੜੀ ਜਾਂਦੇ ਲੋਕ ਜਿੱਦਾਂ ਜਿੱਦਾਂ ਜੁੜੀਆਂ ਤੁਸੀਂ ਗਾਹ ਅੰਦਰ ਕਲੋਨੀ ਦੇ ਅੰਦਰ ਜਾਓਗੇ ਤੇ ਲੋਕਾਂ ਨੇ ਟਰਾਲੀਆਂ ਭਰ-ਭਾ ਕੇ ਲੱਖਾਂ ਲੱਖਾਂ ਦੇ ਹਸਾਬ ਨਾਲ ਕੋਈ ਜਲਜੀਰਾ ਵੇਚਣ ਡਿਆ ਕੋਈ ਕੋਲਡ ਡਰਿੰਕ ਵੇਚਣ ਡਿਆ ਵਾ ਕੋਈ ਆਪਣਾ ਲੰਗਰ ਲਾਉਣ ਦਾ ਲੰਗਰ ਕੋਈ ਵੱਡਾ ਛੋਟਾ ਨਹੀਂ ਆ ਹਾਂ ਜਰੂਰ ਇਹ ਆ ਕਿ ਸਾਡਾ ਲੰਗਰ ਜਿਹੜਾ ਵਾ ਇਹ ਕਿਉਂਕਿ 에어ਪੋਰਟ ਦੇ ਜਿੰਨਾਂ ਦੀ ਰੋਜੀ ਰੋਟੀ ਜੁੜੀ ਆ ਜਿਹੜੇ 에어ਪੋਰਟ ਦੇ ਕਰਮਚਾਰੀ ਇੱਥੇ ਇਥੋਂ ਦੀਆਂ ਮੁਲਾਜ਼ਮ ਉਹਨਾਂ ਦੇ ਨਾਲ ਆ ਇਹਦੇ ਕਰਕੇ ਆਪਣਾ ਇਹ ਪੁਰਾਣਾ ਹੋਰ ਕਰਕੇ ਥੋੜਾ ਇਹਦਾ ਵਿਸਤਾਰ ਹੋ ਗਿਆ ਬਾਕੀ ਬਾਬੇ ਦੀ ਮਿਹਰਾਂ ਲੰਗਰ ਸਾਰਿਆਂ ਦਾ ਹੀ ਵੱਡਾ ਸਮੂਤ ਦੁਨੀਆ ਭਰ ਤੋਂ ਉਹ ਜਿਹੜੇ ਆ ਅੱਜ ਤੁਹਾਡੇ ਜਰੀਏ ਤੁਹਾਡਾ ਕੋਲ ਮੈਸੇਜ ਵਧਾਈ ਦੇ ਤੌਰ ਤੇ ਚਾਹਾਂਗੇ ਜੀ ਮੈਸੇਜ ਕੁਛ ਨਹੀਂ ਆ ਮਾਨਵਤਾ ਦਾ ਮੈਸੇਜ ਆ ਮਿਲ ਜੁਲ ਕੇ ਰਹੋ ਬਾਕੀ ਬਾਕੀ ਜਵਨ ਬਾਬਾ ਜਵਨ ਸੰਗੀਤ ਦਾ ਮੈਸੇਜ ਆ ਨਾਨਕ ਨਾਮ ਲੈਵਾ ਨਾਨਕ ਗੁਰੂ ਨਾਨਕ ਦੇਵ ਜੀ ਦੇ ਦੱਸੋ ਇਹ ਰਾਹ ਤੇ ਚੱਲੋ ਕੀਰਤ ਕਰੋ ਵੰਡ ਛਕੋ ਨਾਮ ਜਪੋ ਇਹੋ ਹੀ ਆ ਬਾਕੀ ਕੀਰਤ ਕਰਨੇ ਆ ਤੇ ਬਾਕੀ ਸੰਗਤ ਬਾਬੇ ਦੇ ਚਰਨਾਂ ਤੇ ਭਰੋਸੇ ਆ ਅੰਦਰ ਸਾਡਾ ਸਾਨੂੰ ਬਹੁਤ ਮਾਣ ਆ ਕਿ ਸਾਡਾ ਇੱਕੋ ਇੱਕ ਏਅਰਪੋਰਟ ਆ ਪੂਰੀ ਮੇਰੇ ਖਿਆਲ ਵਰਲਡ ਚ ਜਿੱਥੇ ਅੰਦਰ ਗੁਰਦੁਆਰਾ ਸਾਹਿਬ ਆ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪਰਵਰਦੀگار ਸੁਸ਼ੋਭਿਤ ਨੇ ਸੂਰਤੋਂ ਲੈ ਕੇ ਸ਼ਾਮਾਂ ਤੱਕ ਪੂਰੀ ਰਹਿਤ ਬਰੀਆਦਾ ਨਾਲ ਇਹ ਅਸੀਂ ਇੱਥੇ ਸੇਵਾ ਨਿਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣਾ ਨਾਮ ਦੱਸ ਕੇ ਅੱਜ ਦਾ ਜਿਹੜਾ ਵਾ ਬਾਬਾ ਜੀ ਦੇ ਮੱਲੇ ਦਾ ਹਾਂਜੀ ਆਪਣਾ ਨਾਮ ਦੱਸ ਕੇ ਬਾਬਾ ਆਨੰਦ ਸੋਨ ਮੇਰਾ ਨਾਮ ਜੋਗਰ ਸਿੰਘਾ ਜੀ ਮੈਂ ਪ੍ਰੈਜ਼ੀਡੈਂਟ ਏਅਰਪੋਰਟ ਟੈਕਸੀ ਯੂਨੀਅਨ ਸੋ ਤੁਹਾਨੂੰ ਤੁਹਾਨੂੰ ਬਾਬਾ ਜਵਨ ਸਿੰਘ ਜੀ ਕਿਰਪਾ ਸਦਕਾ ਜਿਹੜਾ ਇਹ ਮੇਲਾ ਵਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਇਸ ਵਾਰ ਬਾਬਾ ਜੀ ਦੀ ਜਿਹੜੀ ਵਰਸੀ ਆ 103ਵੀਂ ਵਰਸੀ ਆ ਬਾਬਾ ਜੀ ਦੀ ਪੂਰੀਆਂ ਸੰਗਠਾਾਂ ਦੇ ਸਹਿਯੋਗ ਨਾਲ ਜਿੰਨਾ ਵੀ ਸਾਡੇ ਪੀਪੇ ਟੈਕਸੀਸ ਸਟੈਂਡ ਐਸੋਸੀਏਸ਼ਨ ਔਰ ਫਾਇਰ ਫਾਇਰ ਸੈਕਸ਼ਨ ਦੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਸੰਗਠਾਾਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਲੰਗਰ ਆ ਉਹ ਲਾਇਆ ਜਾਂਦਾ। ਸੋ ਮੇਰੇ ਵੱਲੋਂ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਹੋਈਆਂ ਸੰਗਠਾਾਂ ਨੂੰ ਮੇਰੇ ਵੱਲੋਂ ਬਾਬਾ ਜੀ ਦੇ ਮੇਲੇ ਤੇ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਵਧਾਈਆਂ।